ਪਰ ਮਸ਼ੀਨ ਵਾਲੇ ਨੇ ਜਵਾਬ ਦਿੱਤਾ, ਕੱਲ੍ਹ ਨੂੰ ਆਉਣਗੇ।
ਆਹੋ, ਮੈਂ ਫੋਨ ਕਰਿਆ ਸੀਗਾ, ਮੈਂ ਕਿਹਾ ਆਵਾਂ ਮੈਂ, ਕਹਿੰਦਾ ਇਹ ਤਾਂ ਕਹਿੰਦਾ ਆਈ ਨਹੀਂ ਮਸ਼ੀਨ, ਪਤਾ ਨਹੀਂ ਆ ਗਈ ਖਣੀ ਨਾ।
ਹਾਂ। ਹੂੰ। ਹੂੰ। ਅੱਛਾ, ਲੈ ਆਉਂਦਾ ਕਾਲਾ ਵੀ, ਉਹਨੂੰ ਵੀ ਸੱਦ ਲੈਂਦੀ ਆ, ਮੈਂ ਨਾ ਜ਼ਰੂਰੀ ਗੱਲ ਕਰਨੀ। ਕਾਲੇ,
ਉਹ ਆ ਗਿਆ।
ਹਾਂ ਹਾਂ ਹਾਂ, ਉਹ ਠੀਕ ਆ।
ਉਰੇ ਆ ਪੁੱਤ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ।
ਕਿਉਂ ਬਾਈ, ਲੱਭੀ ਨਹੀਂ ਮਸ਼ੀਨ ਫਿਰ?
ਮਸ਼ੀਨ ਅੱਜ ਮਿਲੀ ਨਹੀਂ ਯਾਰ, ਤੇ ਕੱਲ ਨੂੰ ਕਹਿੰਦਾ ਵਾ, ਕਹਿੰਦਾ ਕੱਲ ਨੂੰ ਵੜ ਦੂੰਗਾ।
ਅੱਛਾ ਅੱਛਾ ਅੱਛਾ।
ਇੱਕ ਟਰਾਲੀ ਨਹੀਂ ਮਿਲੀ ਕਿਸੇ ਦੀ ਸਾਰੇ।
ਟਰਾਲੀ ਉਹਨਾਂ ਦੀ ਪੁੱਛ ਲੈਣੀ ਸੀ ਚਰਨੇ ਕੀ ਯਾਰ।
ਉਹ ਚਰਨੇ ਕੀ ਵੱਢੀ ਜਾਂਦੇ, ਆਲੂ ਲਾਉਣੇ, ਉਹਨਾਂ ਦਾ ਆਪ ਕੀੜਾ ਚੜਿਆ ਹੋਇਆ ਵਾ, ਵੱਢੀ ਜਾਂਦੇ।
ਟਰਾਲੀਆਂ ਤਾਂ ਵਾਧੂ ਗਈਆਂ ਨੇ, ਆ ਬਚਨੇ ਕੀ ਟਰਾਲੀ ਤਾਂ ਖੜੀ ਸੀਗੀ।
ਅੱਛਾ,
ਓਏ ਮਾਂ, ਆਹ ਟਾਈਮ ਨਹੀਂ ਮਿਲਦੀ, ਸਾਰਿਆਂ ਦਾ
ਹਾਂ।
ਪੁੱਛ ਲਿਆ ਉਹਨਾਂ ਨੇ।
ਜ਼ੋਰ ਆ ਝੋਨੇ ਦਾ।
ਅੱਛਾ।
ਕੋਈ ਨਾ ਪੁੱਛ ਲੈਣੇ, ਮਿਲ ਜੂਗੀ ਟਰਾਲੀ, ਕੋਈ ਨਾ ਕੱਲ ਨੂੰ ਵੜਾ ਲਾਂਗੇ।
ਹੂੰ।
ਦੱਸ ਕੀ ਕਹਿੰਦੇ, ਗੱਲ ਕਰਨੀ, ਕੀ ਹੋਇਆ?
ਕੱਲ੍ਹ ਤੋਂ ਪਰਸੋਂ ਨਾ ਨਾ ਕਰ ਦੇਵੇ ਉਹ ਮਸ਼ੀਨ ਵਾਲਾ।
ਪਤਾ ਨਹੀਂ ਆ, ਮੰਮੀ ਨੇ ਗੱਲ ਕਰਨੀ ਸੀ ਬਾਈ ਕੋਈ, ਮੈਨੂੰ ਤਾਂ ਪਤਾ ਨਹੀਂਗਾ।
ਮੈਂ ਤਾਂ ਪੁੱਤ ਤੁਹਾਡੇ ਨਾਲ ਐਂ ਗੱਲ ਕਰਨੀ ਸੀ, ਪੂਰਾ ਵਧੀਆ ਰਿਸ਼ਤਾ ਆਇਆ ਗਾ, ਦੋ ਨੇ ਸਕੀਆਂ ਭੈਣਾਂ ਔਰ ਦੋਨਾਂ ਦੇ ਉਹਨਾਂ ਨੇ ਇੱਕ ਘਰ ਹੀ ਕਰਨਾ ਗਾ। ਮੈਂ ਤਾਂ ਕਹਿੰਦੀ ਹਾਂ ਬਹੁਤ ਵਧੀਆ ਗਾ, ਵੀ ਲੈ ਲਓ ਰਿਸ਼ਤਾ ਤੁਸੀਂ। ਮੈਂ ਕੁੜੀਆਂ ਵੀ ਦੇਖ ਲਈਆਂ, ਬਹੁਤ ਸੋਹਣੀਆਂ ਕੁੜੀਆਂ ਨੇ, ਨਾਲੇ ਸਾਊ ਵੀ ਨੇ।
ਕਿਉਂ ਬਾਈ, ਕਿਵੇਂ ਕਰਨਾ ਫਿਰ?
ਦੇਖ ਲੈ ਬੱਬੂ ਬਾਈ, ਜੇ ਮਾਤਾ ਕਹਿੰਦੀ ਆ, ਆਪਾਂ ਦਾ ਕੋਈ ਪਤਾ ਨਹੀਂ, ਤੂੰ ਹੁਣ ਪੜ੍ਹਿਆ ਲਿਖਿਆ ਘੁੰਮਦਾ ਫਿਰਦਾ ਵਾ, ਸਹੀ ਆ, ਜਿਵੇਂ ਤੈਨੂੰ ਲੋਟ ਲੱਗਦਾ ਕਰ ਲਓ।
ਉਹ ਚੱਲ ਆਇਆ ਵੀ ਉਹ ਤਾਂ ਵਧੀਆ, ਮੈਂ ਤਾਂ ਕਹਿੰਦਾ ਦੋਨੇ ਅਹ, ਇੱਕ ਘਰ ਦੀਆਂ ਆ ਜਾਣਗੀਆਂ, ਰਲ ਕੇ ਰਹਿਣਗੀਆਂ, ਆਪਣੇ ਵਾਂਗੂ ਪਿਆਰ ਉਹਨਾਂ 'ਚ ਵੀ ਹੋਊਗਾ ਜਿਵੇਂ ਆਪਣੇ 'ਚ ਆ।
ਹੈ ਤਾਂ ਠੀਕ ਆ, ਚੱਲ ਆਪਾਂ ਵੀ ਰਲ ਕੇ ਰਹਿੰਦੇ ਆ, ਉਹ ਵੀ ਰਲ ਕੇ ਰਹਿਣਗੀਆਂ ਤਾਂ ਵਧੀਆ ਗੱਲ।
ਹੋਰ ਪਤਾ ਕੀ ਆ ਬਾਈ, ਕੱਲ੍ਹ ਨੂੰ ਜੇ ਕਿਤੇ ਮੰਨ ਲਾ ਬੇਗਾਨੀਆਂ ਹੋਰ ਆਉਂਦੀਆਂ ਨੇ ਅੱਡ ਅੱਡ ਘਰ ਦੀਆਂ, ਤਾਂ ਉਹਨਾਂ ਨੇ ਆਪਾਂ ਨੇ ਆਪਣੇ ਵਿੱਚ ਵੀ ਫਰਕ ਪਵਾ ਦੇਣਾ ਗਾ।
ਹੂੰ। ਹਾਂ,
ਇਹ ਦੋਨੇ ਸਕੀਆਂ ਭੈਣਾਂ ਹੋਣਗੀਆਂ, ਰਲ ਕੇ ਤਾਂ ਰਹਿਣਗੀਆਂ ਕਿ ਨਹੀਂ ਮਾਤਾ?
ਆਹੋ, ਪਹਿਲਾਂ ਵੀ ਉੱਥੇ ਇਕੱਠੀਆਂ ਰਹੀਆਂ ਮਾਂ।
ਨਾਲੇ ਤਾਂ ਰਲ ਕੇ ਰਹਿਣਗੀਆਂ,
ਹੂੰ।
ਹਾਂ।
ਨਾਲੇ ਜੇ ਇੱਕ ਨੂੰ ਕੰਮ ਆ ਸਹੁਰੀ ਜਾਣਾ ਗਾ ਤਾਂ ਚਾਹੇ ਦੋਨਾਂ ਨੂੰ ਹੀ ਨਾਲ ਅਗਲਾ ਲੈ ਜੇ ਗੱਡੀ 'ਚ ਬਿਠਾ ਕੇ।
ਹੋਰ ਹੂੰ।
ਨਾਲੇ ਜਾਣ ਆਉਣ ਦਾ ਜਿਹੜਾ ਤਾਂ ਹੀ ਹੈਗਾ ਉਹ ਘੱਟ ਹੋਊਗਾ। ਨਾਲੇ ਤਾਂ ਦੋਨੇ ਭੈਣਾਂ ਨੇ ਆਪਦਾ ਰਲ ਮਿਲ ਕੇ ਰਹਿਣਗੀਆਂ ਹੀ, ਤੇ ਕੋਈ ਤੀਜੀ ਹੋਰ ਆ ਗਈ ਤਾਂ ਉਹ ਕਲੇਸ਼ ਪਊਗਾ ਵਿੱਚ। ਬਾਕੀ ਗੱਲ ਇਹ ਆ ਦੋਨਾਂ ਦਾ, ਜੇ ਇੱਕ ਜਾਣੇ ਨੂੰ ਕੰਮ ਆ ਤਾਂ ਉਹ ਇੱਕ ਜਾਣਾ ਵੀ ਸਹੁਰੇ ਜਾਣਾ ਪੈ ਜੇ, ਦੋਨਾਂ ਨੂੰ ਨਾਲ ਲੈ ਜੇ, ਜਾਣ ਆਉਣ ਦਾ ਜਿਹੜਾ ਤਾਂ ਹੀ ਹੈਗਾ ਉਹ ਵੀ ਘੱਟ ਜੂਗਾ, ਇੱਕ ਜਾਣੇ ਦਾ ਵੀ ਸਰ ਸਕਦਾ ਗਾ ਜਾ ਕੇ, ਠੀਕ ਹੈ ਨਾ? ਨਾਲੇ ਭੈਣਾਂ ਭੈਣਾਂ ਰਲ ਕੇ ਰਹਿਣਗੀਆਂ, ਮਾਂ ਉਹਨਾਂ ਦੇ ਹੈ ਨੀ ਗੀ, ਉਹਨਾਂ ਨੂੰ ਪਿਆਰ ਕਿਹਨੇ ਦੇਣਾ ਗਾ? ਭੈਣਾਂ ਭੈਣਾਂ ਨੇ ਇੱਕ ਦੂਜੇ।
ਠੀਕ ਆ ਮਾਂ, ਜਿਵੇਂ ਤੈਨੂੰ ਠੀਕ ਲੱਗਦਾ ਨਾ ਤੂੰ ਉਵੇਂ ਕਰ ਲਾ, ਕਿ ਨਹੀਂ ਬਾਈ? ਅਸੀਂ ਤਾਂ ਨਾਲ ਹੀ ਆ।
ਸਹੀ ਆ, ਸਹੀ ਆ ਬੱਬੂ, ਬੱਬੂ ਕੋਈ ਨਾ, ਜਿਵੇਂ ਲੋਟ ਲੱਗਦਾ ਕਰ ਲਓ, ਹਨਾ।
ਫਿਰ ਮੈਂ ਉਹਨਾਂ ਨੂੰ ਟਾਈਮ ਦੇ ਦੇਵਾਂ ਵੀ ਕੱਲ੍ਹ ਨੂੰ ਆ ਕੇ ਦੇਖ ਜਾਣਗੇ।
ਬਸ ਕਰ ਲਓ ਗੱਲ, ਕੋਈ ਨਾ।
ਜਿਵੇਂ ਮਰਜ਼ੀ ਕਰ ਲੈ, ਤੇਰੇ ਤੇ ਗੱਲ ਸਿੱਟੀ ਪਈ ਸਾਡੀ ਤਾਂ।
ਆਹੋ, ਮਸ਼ੀਨ ਤੋਂ ਪਹਿਲਾਂ ਪਹਿਲਾਂ ਆ ਕੇ ਦੇਖ ਜਾਣਗੇ, ਮਸ਼ੀਨ ਨੇ ਬਾਰਾਂ ਇੱਕ ਵਜਾ ਦੇਣਾ।
ਬੁਲਾ ਲਾ ਕੋਈ ਨਾ ਫਿਰ।
ਚੱਲ ਕੋਈ ਨਾ, ਜੇ ਮਸ਼ੀਨ ਵੀ ਆ ਜੂ ਵਿੱਚੋਂ ਆ ਜਾਂਗੇ।
ਹਾਂ।
ਨਾਲੇ ਕੱਲ੍ਹ ਨੂੰ ਐਤਵਾਰ ਹੀ ਆ, ਮੈਂ ਤਾਂ ਘਰੇ ਹੀ ਆ।
ਹਾਂ, ਬਸ ਠੀਕ ਹੈ, ਫਿਰ ਬੁਲਾ ਲੈਂਦੇ ਹਾਂ।
ਹੋਰ
ਹੋਰ ਕੋਈ ਨਾ, ਕਰ ਲਓ ਗੱਲ,
ਹੋਰ ਉਦੋਂ ਬਾਅਦ ਆਪਾਂ ਕੁੜੀਆਂ ਦੇਖ ਆਵਾਂਗੇ, ਦੇਖਣ ਗਈ ਚੁੰਨੀ ਚੜਾ ਕੇ ਲਿਆਵਾਂਗੇ, ਨਾ ਖਰਚਾ ਕਰੀਏ ਤੇ ਨਾ ਆਪਾਂ ਕਰਾਈਏ।
ਬਸ ਠੀਕ ਆ, ਐਂ ਕਰ ਲਓ। ਆਹੋ ਚੱਲ ਠੀਕ ਆ,
ਆਹੋ, ਚੱਲ ਠੀਕ ਹੈ।
ਕਰ ਲਓ, ਹੈ ਵੀ ਸਹੀ ਆ, ਚੱਲ ਹਨਾ।
ਠੀਕ ਆ ਬਾਈ,
ਹਾਂ, ਹੋਰ।
ਕੰਮ ਧੰਦਾ ਆਪਦਾ ਕਰੀ ਜਾਣਗੀਆਂ ਆਪੇ ਦੋਨੇ ਜਾਣੀਆਂ।
ਵਧੀਆ ਗੱਲ ਆ।
ਜਿਵੇਂ ਤੂੰ ਡਿਊਟੀ ਚਲਿਆ ਜਾਣਾ ਬੱਬੂ, ਮੈਂ ਖੇਤ ਖੂਤ ਆਉਣਾ ਵਾ ਹਨਾ, ਮੁੜ ਕੇ ਮਗਰੋਂ ਇੱਥੇ ਕੰਜਰਖਾਨੇ ਹੀ ਪਿਆ ਰਿਹਾ, ਉਹਦਾ ਫਾਇਦਾ ਨਹੀਂ ਕੋਈ।
ਹਾਂ, ਜੇ ਅੱਡ ਅੱਡ ਹੋਣਗੀਆਂ ਉਸ ਵਿੱਚ ਹੀ ਲੜੀ ਜਾਣਗੀਆਂ, ਕਿੱਥੇ ਇੱਕ ਘਰ ਦੀਆਂ ਨੇਗੀਆਂ, ਖੁਸ਼ ਰਹਿਣਗੀਆਂ ਦੋਨੇ ਭੈਣਾਂ।
ਹੂੰ। ਉਹੀ ਤਾਂ ਗੱਲ ਆ, ਹੁਣ ਇੰਨੀ ਆਪਣੀ ਬਣਦੀ ਆ ਹਨਾ।
ਹੋਰ ਰੋਟੀ ਪਾਣੀ ਖਾ ਲਿਆ ਸੀ ਬਾਈ ਤੈਂ?
ਓਕੇ, ਚੱਲ ਕੋਈ ਨਾ। ਰੋਟੀ ਪਾਣੀ ਮੈਂ ਖਾਨਾ, ਮੈਂ ਤਾਂ ਜੀ ਉਹ ਖੇਤੋਂ ਆਇਆ ਸੀ।
ਫਿਰ ਖਾ ਲਾ ਤੂੰ, ਮੈਂ ਤਾਂ ਖਾਈ ਬੈਠਾ, ਕਿੱਦਾਂ ਆਇਆ ਮੈਂ ਤਾਂ।
ਉਹ ਕੋਈ ਨਾ, ਮੈਂ ਤਾਂ ਪੱਠੇ ਪੁੱਠੇ ਪਾਉਣੇ ਆ ਬਾਹਰ, ਪੱਠੇ ਪੁੱਠੇ ਪਾਉਣੇ ਆ, ਮੈਂ ਬਾਅਦ ਚ ਦੇਖਦਾ ਮੈਂ ਤਾਂ ਫੜ।
ਆ ਫੋਨ ਦੇ ਜਾ ਮੈਨੂੰ ਮਾੜਾ ਜਿਹਾ ਦੇਖਣਾ ਮੈਂ।